ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਲੰਕਾ ਵਿੱਚ ਸਿੱਖੀ ਦਾ ਪ੍ਰਚਾਰ ਕਰਕੇ ਅਤੇ ਸਾਰਿਆਂ ਨੂੰ ਸਤਨਾਮ ਦੀ ਬਾਣੀ ਜਪਣ ਦਾ ਉਪਦੇਸ਼ ਦੇ ਕੇ ਵਾਪਸ ਆ ਗਏ। ਗੁਰੂ ਜੀ ਰਾਮਾਨਲ ਸ਼ਹਿਰ ਵਿੱਚ ਧਰਮ ਪ੍ਰਚਾਰ ਕਰਕੇ ਸਮੁੰਦਰ ਦੇ ਕਿਨਾਰੇ ਤੁਰਦੇ ਤੁਰਦੇ ਪਲਮਪੋਟਾ ਪਹੁੰਚ ਗਏ। ਪਲਮਪੋਟਾ ਤੋਂ ਸ਼੍ਰਾਵਣਕੋਟ ਰਾਜ ਵਿੱਚ ਪਹੁੰਚ ਗਏ। ਗੁਰੂ ਜੀ ਨੇ ਉੱਥੇ ਕੁਝ ਦਿਨ ਸਿੱਖੀ ਦਾ ਪ੍ਰਚਾਰ ਕੀਤਾ। ਉੱਥੇ ਗੁਰੂ ਜੀ ਨੂੰ ਪਤਾ ਲੱਗਿਆ ਕਿ ਪਦਮਨ ਨਗਰ ਦਾ ਰਾਜਾ ਬਹੁਤ ਅਧਰਮ ਕਰ ਰਿਹਾ ਹੈ। ਉਹ ਮਾਇਆ ਇਕੱਠੀ ਕਰਨ ਵਿੱਚ ਲੱਗਿਆ ਹੋਇਆ ਹੈ, ਮਾਇਆ ਦੇ ਖਜ਼ਾਨੇ ਭਰੀ ਜਾ ਰਿਹਾ ਹੈ ਅਤੇ ਗਰੀਬ ਲੋਕਾਂ ਨੂੰ ਤੰਗ ਕਰ ਰਿਹਾ ਹੈ। ਰੱਬ ਨੂੰ ਤਾਂ ਬਿਲਕੁਲ ਭੁਲਾਈ ਬੈਠਾ ਹੈ। ਤਾਂ ਗੁਰੂ ਜੀ ਉਹਦੀ ਨਗਰੀ ਵਿੱਚ ਪਹੁੰਚ ਗਏ। ਉੱਥੇ ਜਾ ਕੇ ਗੁਰੂ ਜੀ ਨੇ ਇੱਕ ਸਰੋਵਰ ਦੇ ਕਿਨਾਰੇ ਆਪਣਾ ਆਸਣ ਜਮਾ ਲਿਆ। ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ ਤੇ ਗੁਰੂ ਜੀ ਅਕਾਲ ਪੁਰਖ ਦਾ ਜਸ ਕਰਨ ਲੱਗ ਪਏ। ਗੁਰੂ ਜੀ ਨੇ ਉੱਥੇ ਇੱਕ ਕੌਤਕ ਰਚਿਆ ਜੋ ਬੜਾ ਅਚਰਜ ਸੀ। ਉਹ ਕੌਤਕ ਇਹ ਸੀ, ਜੋ ਵੀ ਪੁਰਸ਼ ਜਾਂ ਔਰਤ ਨੇੜਿਓਂ ਜਾਂ ਦੂਰੋਂ ਗੁਰੂ ਜੀ ਦੇ ਦਰਸ਼ਨ ਕਰਦੇ, ਉਹਨਾਂ ਨੂੰ ਇੰਜ ਦਿਖਾਈ ਦਿੰਦਾ ਸੀ ਜਿਵੇਂ ਇਸ ਮਹਾਂਪੁਰਸ਼ ਦੇ ਅੱਗੇ ਸੋਨੇ ਦੀਆਂ ਮੋਹਰਾਂ ਦਾ ਢੇਰ ਹੈ। ਸੂਰਜ ਦੀ ਕਿਰਨਾਂ ਨਾਲ ਉਹ ਸੁਨਹਿਰੀ ਮੋਹਰਾਂ ਚਮਕ ਰਹੀਆਂ ਸਨ। ਸੋਨੇ ਦੀਆਂ ਮੋਹਰਾਂ ਵੇਖ ਕੇ ਲੋਕੀ ਬੜੇ ਹੈਰਾਨ ਹੋਏ ਤੇ ਆਪਸ ਵਿੱਚ ਗੱਲਾਂ ਕਰਨ ਲੱਗ ਪਏ, ਪਰ ਗੁਰੂ ਜੀ ਨੂੰ ਪੁੱਛਣ ਦਾ ਹੌਸਲਾ ਕਿਸੇ ਨੂੰ ਵੀ ਨਹੀਂ ਹੋਇਆ। ਕਿਸੇ ਨਾ ਕਿਸੇ ਤਰ੍ਹਾਂ ਮਾਇਆ ਇਕੱਠੀ ਕਰਨ ਵਾਲੇ ਰਾਜੇ ਦੇ ਕੰਨਾਂ ਵਿੱਚ ਇਹ ਗੱਲ ਪੈ ਗਈ ਕਿ ਦੋ ਸਾਧੂ ਆਏ ਹਨ, ਉਹਨਾਂ ਦਾ ਅਜੀਬ ਕਿਸਮ ਦਾ ਬਾਣਾ ਹੈ, ਉਹਨਾਂ ਕੋਲ ਮਾਇਆ ਬਹੁਤ ਹੈ, ਸੋਨੇ ਦੀਆਂ ਮੋਹਰਾਂ ਦਾ ਉਹਨਾਂ ਅੱਗੇ ਢੇਰ ਲੱਗਿਆ ਹੋਇਆ ਹੈ। ਜਦੋਂ ਰਾਜੇ ਨੇ ਇਹ ਗੱਲ ਸੁਣੀ ਤਾਂ ਇਹ ਸੁਣ ਕੇ ਉਹ ਬੜਾ ਹੈਰਾਨ ਹੋਇਆ ਕਿ ਸੋਨੇ ਦੀਆਂ ਮੋਹਰਾਂ ਸਾਧੂ ਕੋਲ ਤੇ ਉਹ ਵੀ ਮੇਰੇ ਰਾਜ ਵਿੱਚ, ਪਰ ਮੈਨੂੰ ਤਾਂ ਕਦੇ ਮਿਲਿਆ ਨਹੀਂ। ਮੈਂ ਹੁਣੇ ਚੱਲਦਾ ਹਾਂ ਤੇ ਆਪ ਜਾ ਕੇ ਉਹਨਾਂ ਸਾਧੂਆਂ ਤੋਂ ਸੋਨੇ ਦੀਆਂ ਮੋਹਰਾਂ ਖੋਹ ਲੈਨਾ ਹਾਂ। ਇਸ ਤਰ੍ਹਾਂ ਸੋਚ ਕੇ ਰਾਜੇ ਨੇ ਬੜੀ ਹੈਰਾਨੀ ਨਾਲ ਆਖਿਆ। ਲਾਲਚੀ ਰਾਜਾ ਗੁਰੂ ਜੀ ਕੋਲੋਂ ਸੋਨੇ ਦੀਆਂ ਮੋਹਰਾਂ ਖੋਹਣ ਵਾਸਤੇ ਤਿਆਰ ਹੋ ਗਿਆ ਤੇ ਆਪਣੇ ਸਿਪਾਹੀਆਂ ਨੂੰ ਨਾਲ ਲੈ ਕੇ ਉਹ ਸਰੋਵਰ ਉੱਤੇ ਪਹੁੰਚ ਗਿਆ ਜਿੱਥੇ ਗੁਰੂ ਜੀ ਵਿਰਾਜਮਾਨ ਸਨ ਅਤੇ ਜਾ ਕੇ ਗੁਰੂ ਜੀ ਨੂੰ ਅੱਖਾਂ ਪਾੜ-ਪਾੜ ਕੇ ਤੱਕਣ ਲੱਗ ਪਿਆ। ਰਾਜੇ ਦੀਆਂ ਅੱਖਾਂ ਨੇ ਸੱਚਮੁੱਚ ਹੀ ਦੇਖਿਆ ਕਿ ਸਾਧੂ ਦੇ ਅੱਗੇ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਾ ਹੋਇਆ ਹੈ ਤੇ ਮੋਹਰਾਂ ਚਮਕ ਰਹੀਆਂ ਹਨ।
ਰਾਜਾ ਸੋਨੇ ਦੀਆਂ ਮੋਹਰਾਂ ਦੇਖ ਕੇ ਸਹਿ ਨਾ ਸਕਿਆ ਤੇ ਮਾਇਆ ਦੇ ਅੰਨ੍ਹੇ ਲਾਲਚੀ ਰਾਜੇ ਨੂੰ ਉਸਨੇ ਮਜਬੂਰ ਕੀਤਾ ਤੇ ਕਾਹਲੀ ਨਾਲ ਅੱਗੇ ਵਧ ਕੇ ਹੱਥ ਅੱਗੇ ਵਧਾਏ ਤੇ ਮੋਹਰਾਂ ਦੇ ਢੇਰ ਨੂੰ ਪਕੜਨ ਲੱਗਾ। ਜਿਉਂ ਹੀ ਉਸਨੇ ਹੱਥ ਮਾਰਿਆ ਤਾਂ ਉਸਦੇ ਹੱਥ ਵਿੱਚ ਤਿੰਨ ਚਾਰ ਕੋਲੇ ਦੇ ਰੋੜ ਆ ਗਏ, ਤਾਂ ਉਹਨਾਂ ਨੂੰ ਵੇਖ ਕੇ ਬੜਾ ਸ਼ਰਮਿੰਦਾ ਹੋਇਆ। ਇਹ ਵੇਖ ਕੇ ਗੁਰੂ ਜੀ ਹੱਸ ਪਏ ਤੇ ਹੱਸਦਿਆਂ ਹੋਇਆਂ ਗੁਰੂ ਜੀ ਨੇ ਪੁੱਛਿਆ, ਰਾਜਨ ਕੀ ਫੜਨ ਲੱਗੇ ਸੀ? ਰਾਜੇ ਨੇ ਕੋਈ ਜਵਾਬ ਨਾ ਦਿੱਤਾ। ਜਵਾਬ ਦੇ ਵੀ ਕੀ ਸਕਦਾ ਸੀ, ਉਹ ਚੁੱਪ ਹੀ ਰਿਹਾ। ਪਰ ਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਤੈਨੂੰ ਮਾਇਆ ਦੀ ਭੁੱਖ ਸਤਾ ਰਹੀ ਹੈ। ਲਾਲਚ ਨੇ ਤੇਰੀ ਕਿੰਨੀ ਮਾੜੀ ਦਸ਼ਾ ਕਰ ਦਿੱਤੀ ਹੈ, ਪਰ ਕਦੇ ਇਹ ਵੀ ਸੋਚਿਆ ਹੈ ਕਿ ਮਰਨ ਵੇਲੇ ਇਹ ਮਾਇਆ ਨਾਲ ਨਹੀਂ ਜਾਂਦੀ? ਹੇ ਰਾਜਨ, ਮੂਰਖਤਾ ਤੇ ਅਗਿਆਨ ਨੂੰ ਛੱਡ। ਇਸ ਤਰ੍ਹਾਂ ਗੁਰੂ ਜੀ ਨੇ ਰਾਜੇ ਨੂੰ ਕਹਿ ਕੇ ਇੱਕ ਸ਼ਬਦ ਦਾ ਉਚਾਰਨ ਕੀਤਾ। ਗੁਰੂ ਜੀ ਨੇ ਫਰਮਾਇਆ ਕਿ ਹੇ ਰਾਜਨ, ਤੇਰੇ ਵੱਡੇ ਵਡੇਰੇ ਇੱਥੋਂ ਤੁਰ ਗਏ, ਮੌਤ ਨੇ ਮਾਰ ਦਿੱਤੇ, ਪਰ ਕਦੇ ਇਹ ਸੋਚਿਆ ਕਿ ਕੱਚੇ ਪੱਕੇ ਮਹਿਲ, ਕਿਲੇ, ਹਾਥੀ, ਘੋੜੇ, ਸੈਨਾ ਜੋ ਵੀ ਲੱਖਾਂ ਸਮਾਨ ਪ੍ਰਾਪਤ ਕਰਦੇ ਹਨ, ਇਹ ਮਰ ਜਾਣ ਤੋਂ ਬਾਅਦ ਕਿਸੇ ਦੇ ਨਾਲ ਗਏ ਹਨ? ਜੇ ਨਹੀਂ ਗਏ ਤਾਂ ਐਵੇਂ ਖੱਪ ਖੱਪ ਕੇ ਕਿਉਂ ਜੀਵਨ ਬਰਬਾਦ ਕਰ ਰਹੇ ਹੋ? ਇਹਨਾਂ ਨੂੰ ਇਕੱਠੇ ਕਰਨ ਵਾਲੇ ਉਲਟੇ ਮਰ ਜਾਂਦੇ ਹਨ। ਕਾਲ ਮਨੁੱਖ ਦੀ ਅਕਲ ਉੱਤੇ ਹੱਸਦਾ ਹੈ। ਰਾਜੇ ਨੂੰ ਸੋਨਾ ਚਾਂਦੀ ਇਕੱਠਾ ਕਰਨ ਦਾ ਲਾਲਚ ਹੈ। ਇਸ ਲਾਲਚ ਦਾ ਭਾਰ ਤੈਥੋਂ ਚੁੱਕਿਆ ਨਹੀਂ ਜਾਣਾ। ਤੇਰੇ ਮਰਨ ਵਾਸਤੇ ਇੱਕ ਰੱਸਾ ਰੂਪ ਫਾਹੀ ਬਣ ਰਿਹਾ ਹੈ। ਮਰਨ ਤੋਂ ਬਾਅਦ ਭੈੜਿਆਂ ਕੰਮਾਂ ਵਾਲੇ ਦਾ ਭੈੜਾ ਹਾਲ ਹੁੰਦਾ ਹੈ। ਹੇ ਰਾਜਨ, ਅੱਜ ਦੌਲਤ ਇਕੱਠੀ ਕਰਕੇ ਆਨੰਦ ਮਾਣ ਰਿਹਾ ਹੈ। ਸੁੰਦਰ ਇਸਤਰੀਆਂ ਨੂੰ ਸੇਜ ਉੱਤੇ ਬਿਠਾ ਕੇ ਆਨੰਦ ਲੈ ਰਿਹਾ ਹੈ। ਉਹ ਤੈਨੂੰ ਮਿਲ ਕੇ ਗਦ-ਗਦ ਹੋ ਰਹੀਆਂ ਹਨ। ਸੁਗੰਧੀ ਤੇ ਸੋਹਣੇ ਕੱਪੜੇ ਪਾ ਕੇ ਸ਼ਿੰਗਾਰ ਕੀਤੇ ਜਾ ਰਹੇ ਹਨ, ਪਰ ਕਦੇ ਇਹ ਸੋਚਿਆ ਹੈ ਕਿ ਇਹ ਸਭ ਕੁਝ ਛੱਡ ਕੇ ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ ਹੈ? ਜਿਹੜੀਆਂ ਵਸਤੂਆਂ ਨੂੰ ਤੂੰ ਇਕੱਠੀਆਂ ਕਰੇਗਾ, ਉਹਨਾਂ ਨੂੰ ਦੇਖਣ ਦਾ ਹੁਕਮ ਵੀ ਨਹੀਂ ਹੋਣਾ। ਚਾਹੇ ਰਾਜਾ, ਬਾਦਸ਼ਾਹ, ਚੌਧਰੀ ਕੁਝ ਵੀ ਅਖਵਾਓ, ਇਹ ਸਭ ਕੁਝ ਹੰਕਾਰ ਰੂਪ ਹਨ। ਹੰਕਾਰ ਦੀ ਅਗਨ ਆਤਮਾ ਦੇ ਤਨ ਨੂੰ ਸਾੜ ਦਿੰਦੀ ਹੈ। ਵਾਹਿਗੁਰੂ ਸਿਮਰਨ ਨੂੰ ਛੱਡ ਕੇ ਮਨੁੱਖ ਇਸ ਤਰ੍ਹਾਂ ਸੜ ਬਲ ਜਾਂਦਾ ਹੈ ਜਿਵੇਂ ਬਲੀ ਹੋਈ ਅੱਗ ਨਾਲ ਕਾਨੇ ਸੜ ਜਾਂਦੇ ਹਨ, ਪਰ ਦੇਖਣ ਨੂੰ ਉਹ ਚੰਗੇ ਲੱਗਦੇ ਹਨ। ਇਸ ਤਰ੍ਹਾਂ ਹੰਕਾਰੀ ਪੁਰਖ ਦੇਖਣ ਨੂੰ ਚੰਗੇ ਪ੍ਰਤੀਤ ਹੁੰਦੇ ਹਨ, ਪਰ ਅੰਦਰੋਂ ਉਹ ਸੜੇ ਹੋਏ ਹੁੰਦੇ ਹਨ। ਉਹਨਾਂ ਨੂੰ ਗਮ ਖਾ ਜਾਂਦਾ ਹੈ। ਮਨਮੁਖ ਪੁਰਸ਼ ਜੱਗ ਵਿੱਚ ਆਉਂਦਾ ਹੈ, ਉਹ ਹੰਕਾਰ ਨਾਲ ਸੜ ਬਲ ਜਾਂਦਾ ਹੈ। ਸਾਰਾ ਸੰਸਾਰ ਧੂਏ ਦੀ ਪੋਟਲੀ ਹੈ, ਇਹ ਸਰੀਰ ਅੰਤ ਵਿੱਚ ਸਵਾਹ ਹੋ ਜਾਂਦਾ ਹੈ। ਇਸ ਕਰਕੇ ਹੇ ਰਾਜਨ, ਜਿਸ ਨੂੰ ਕੋਈ ਸੰਤ ਰੱਖੇ ਉਹ ਹੀ ਰੱਖ ਸਕਦਾ ਹੈ। ਐਸੇ ਮਨੁੱਖ ਬਹੁਤ ਵਿਰਲੇ ਹਨ ਜਿਨ੍ਹਾਂ ਨੇ ਸਿਮਰਨ ਰਾਹੀਂ ਗੁਪਤ ਅੱਗ ਨੂੰ ਠੰਡਾ ਕਰ ਲਿਆ ਹੈ। ਜੋ ਵਾਹਿਗੁਰੂ ਸਰਵ ਸ਼ਕਤੀਮਾਨ ਤੇ ਸੱਚਾ ਪਾਤਸ਼ਾਹ ਹੈ, ਉਸ ਦੇ ਸਿਮਰਨ ਕਰਨ ਤੇ ਇਸ ਭਵ ਸਾਗਰ ਤੋਂ ਪਾਰ ਲੰਘ ਜਾਈਦਾ ਹੈ। ਗੁਰੂ ਜੀ ਕਹਿੰਦੇ ਹਨ ਕਿ ਇਸ ਲਈ ਜੀਵ ਨੂੰ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਉਸ ਨੂੰ ਹਰੀ ਨਾਮ ਕਦੀ ਨਾ ਭੁੱਲੇ। ਜੋ ਗੁਰਮੁਖ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਹ ਉਸ ਅਥਾਹ ਸਾਗਰ ਤੋਂ ਪਾਰ ਹੋ ਜਾਂਦੇ ਹਨ। ਗੁਰੂ ਪਿਆਰਿਓ, ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਿੱਠੇ ਸ਼ਬਦ ਸੁਣ ਕੇ ਰਾਜੇ ਰਾਮ ਰਾਏ ਨੂੰ ਹਰੀ ਦਾ ਗਿਆਨ ਹੋ ਗਿਆ। ਉਸ ਦੇ ਕਿਵਾੜ ਖੁੱਲ ਗਏ। ਝਟ ਗੁਰੂ ਜੀ ਦੇ ਚਰਨੀ ਡਿੱਗ ਪਿਆ। ਚਰਨ ਫੜ ਕੇ ਤਰਲੇ ਨਾਲ ਅਰਜ਼ੋਈ ਕਰਨ ਲੱਗਾ, ਹੇ ਗੁਰੂ ਜੀ, ਮੈਨੂੰ ਬਖਸ਼ ਲਓ, ਮੈਂ ਬਹੁਤ ਪਾਪ ਕੀਤੇ ਹਨ, ਹਜ਼ਾਰਾਂ ਵਸਦੇ ਉਜਾੜੇ ਹਨ, ਮੇਰੇ ਉੱਤੇ ਦਇਆ ਕਰੋ, ਮੈਂ ਅਗਲੀ ਅੱਗ ਕੋਲੋਂ ਬਚ ਜਾਵਾਂ। ਤਦ ਗੁਰੂ ਜੀ ਨੇ ਰਾਜੇ ਦਾ ਸਿਰ ਹੱਥ ਨਾਲ ਉੱਪਰ ਚੁੱਕਿਆ ਤੇ ਕਿਹਾ, ਹੇ ਰਾਜਨ, ਅਜੇ ਕੁਝ ਨਹੀਂ ਵਿਗੜਿਆ ਹੈ। ਸਤਨਾਮ ਵਾਹਿਗੁਰੂ ਸਿਮਰਨ ਕਰ ਤੇ ਸਦਾ ਵਰਤ ਸ਼ਹਿਰ ਵਿੱਚ ਜਾਰੀ ਕਰ। ਗਰੀਬਾਂ ਨੂੰ ਰੋਟੀ ਖਵਾ, ਨੰਗਿਆਂ ਨੂੰ ਕੱਪੜੇ ਦੇ, ਮਾੜਿਆਂ ਉੱਤੇ ਦਇਆ ਕਰ, ਨਿਆਂ ਦਾ ਰਾਜ ਕਰ, ਕਿਉਂਕਿ ਤੂੰ ਪ੍ਰਜਾ ਦਾ ਪ੍ਰਤੀਨਿਧੀ ਹੈ। ਇਸ ਵਾਸਤੇ ਆਪਣੀ ਪ੍ਰਥਾ ਦਾ ਰਾਖਾ ਬਣ, ਜਿਸ ਨਾਲ ਤੇਰਾ ਜਸ ਇੱਥੇ ਵੀ ਹੋਏਗਾ ਤੇ ਪਰਲੋਕ ਵਿੱਚ ਵੀ ਹੋਏਗਾ। ਤਾਂ ਰਾਜੇ ਨੇ ਸਤ ਵਚਨ ਕਹਿ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਆਪਣੇ ਨਾਲ ਲੈ ਕੇ ਰਾਜ ਮਹਿਲ ਵਿੱਚ ਆ ਗਿਆ। ਗੁਰੂ ਪਿਆਰਿਓ, ਰਾਜਾ ਦੌਲਤ ਲੁੱਟਣ ਗਿਆ ਸੀ, ਪਰ ਸਭ ਕੁਝ ਗਵਾ ਆਇਆ ਤੇ ਦੌਲਤ ਦੇ ਬਦਲੇ ਉਸ ਨੂੰ ਭਗਤੀ ਮਿਲ ਗਈ। ਇਸ ਤਰ੍ਹਾਂ ਕਈ ਦਿਨ ਗੁਰੂ ਜੀ ਰਾਜੇ ਦੇ ਕੋਲ ਰਹੇ ਤੇ ਸਤਨਾਮ ਦਾ ਉਪਦੇਸ਼ ਦੇ ਕੇ ਰਾਜੇ ਨੂੰ ਨਿਹਾਲ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।